ਵਾਹਿਗੁਰੂ ਸਾਹਿਬ ਜੀ। ਜਿਨ੍ਹਾਂ ਸਾਸ ਗਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ। ਧੰਨ ਸੇ ਸੇ ਨਾਨਕਾ ਪੂਰਨ ਸੋਈ ਸੰਤ। ਜਿਨ੍ਹਾਂ ਨਾ ਵਿਸਰੈ ਨਾਮ ਸੇ ਕਨੇਹਿਆ, ਭੇਦ ਨ ਜਾਣੋ ਮੂਲ ਸਾਈਂ ਜਿਹਿਆ। ਪਰਮ ਸਨਮਾਨਯੋਗ ਗੁਰੂ ਖਾਲਸਾ ਸਤ ਸੰਗਤ ਜੀਓ, ਪਿਆਰ ਸਤਿਕਾਰ ਸਹਿਤ ਦਾਸ ਦੀ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸੰਗਤਾਂ ਕੌਮ ਦੀ ਮਹਾਨ ਹਸਤੀ ਪਵਿੱਤਰ ਆਤਮਾ ਸੱਚਖੰਡ ਵਾਸੀ ਪੰਥ ਰਤਨ ਪੰਥ ਦੇ ਪ੍ਰਸਿੱਧ ਵਿਦਵਾਨ ਵਿਦਿਆ ਮਾਰਤੰਡ ਕਹਿਣੀ ਤੇ ਕਰਨੀ ਦੇ ਪੂਰੇ ਸੂਰੇ ਇਲਮ ਬਾ ਅਮਲ ਦੇ ਧਨੀ ਸ਼੍ਰੀ ਮਾਨ ਸੰਤ ਗਿਆਨੀ ਮੋਹਨ ਸਿੰਘ ਜੀ ਭਿੰਡਰਾਂਵਾਲੇ, ਜੋ ਦਾਸ ਦੇ ਵਿਦਿਆ ਦਾਤੇ ਵੀ ਹਨ, ਉਹਨਾਂ ਦੀ ਮਿੱਠੀ ਪਿਆਰੀ ਪਵਿੱਤਰ ਯਾਦ ਵਿੱਚ ਆਪਾਂ ਜੁੜ ਮਿਲ ਬੈਠੇ ਹਾਂ।
ਸਾਹਿਬਾਂ ਦਾ ਬਚਨ ਹੈ, ਸੰਤਨ ਕੀ ਮਹਿਮਾ ਕਵਨ ਬਖਾਨੋ, ਅਗਾਧ ਬੋਧ ਕਿਛ ਮਿਤ ਨਹੀਂ ਜਾਣੋ। ਮਹਾਂਪੁਰਖਾਂ ਦੀ ਮਹਿਮਾ ਕਥਨ ਤੋਂ ਅਕਥ ਹੁੰਦੀ ਹੈ। ਉਹ ਕਿਉਂ? ਜਿਉ ਜਲ ਮਹਿ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਮਿਟ ਗਏ ਗਵਨ ਪਾਏ ਬਿਸਰਾਮ, ਨਾਨਕ ਪ੍ਰਭ ਕੈ ਸਦ ਕੁਰਬਾਨ। ਜਿਹੜੀ ਨਦੀ ਸਾਗਰ ਵਿੱਚ ਰਲ ਗਈ, ਉਹ ਮੁੜ ਉਸ ਤੋਂ ਵੱਖ ਨਹੀਂ ਹੋ ਸਕਦੀ। ਉਸ ਨਦੀ ਬਾਰੇ ਕੁਝ ਵੀ ਕਹਿਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ, ਮੁਸ਼ਕਲ ਹੀ ਨਹੀਂ, ਨਾਮੁਮਕਿਨ ਹੋ ਜਾਂਦਾ ਹੈ। ਐਸੇ ਮਹਾਂਪੁਰਖਾਂ ਦੀ ਮਹਿਮਾ ਦਾਸ ਦੀ ਰਸਨਾ ਕਿਵੇਂ ਬਿਆਨ ਕਰ ਸਕਦੀ ਹੈ? ਦਾਸ ਤੋਂ ਪਹਿਲਾਂ ਕੀਰਤਨੀ ਜਥਿਆਂ ਨੇ ਕੀਰਤਨ ਦੁਆਰਾ ਹਾਜ਼ਰੀ ਲਵਾਈ। ਸਿੰਘ ਸਾਹਿਬ ਗਿਆਨੀ ਗੁਰਮਿੰਦਰ ਸਿੰਘ ਜੀ, ਸਿੰਘ ਸਾਹਿਬ ਗ੍ਰੰਥੀ ਸ੍ਰੀ ਦਰਬਾਰ ਸਾਹਿਬ, ਉਹਨਾਂ ਨੇ katha ਦੀ ਹਾਜ਼ਰੀ ਭਰੀ। ਕੀਰਤਨ ਤੋਂ ਉਪਰੰਤ ਸੰਤ ਗਿਆਨੀ ਹਰੀ ਸਿੰਘ ਜੀ ਰੰਧਾਵੇ ਵਾਲੇ, ਉਹ ਆਪ ਸੰਗਤਾਂ ਦੇ ਨਾਲ ਬਚਨ ਸਾਂਝੇ ਕਰ ਰਹੇ ਸਨ। ਮਹਾਂਪੁਰਖਾਂ ਦੇ ਜ਼ਿੰਦਗੀ ਦੇ ਅਨੇਕਾਂ ਪੱਖ ਨੇ। ਉਹਨਾਂ ਦੀ ਸੇਵਾ, ਉਹਨਾਂ ਦਾ ਸਿਮਰਨ, ਉਹਨਾਂ ਦਾ ਤਿਆਗ, ਉਹਨਾਂ ਦਾ ਪਰਉਪਕਾਰ, ਉਹਨਾਂ ਵਰਗੀ ਤਪੱਸਿਆ, ਉਹਨਾਂ ਵਰਗੀ ਭਗਤੀ, ਜੇ ਇੱਕ ਇੱਕ ਪੱਖ ਨੂੰ ਆਪਾਂ ਵਿਚਾਰਨ ਲੱਗੀਏ, ਸਮਾਂ ਤੇ ਮੁੱਕ ਸਕਦਾ ਹੈ, ਪਰ ਮਹਾਂਪੁਰਖਾਂ ਦੀ ਮਹਿਮਾ ਕਥਨ ਨਹੀਂ ਕੀਤੀ ਜਾ ਸਕਦੀ। ਪਰ ਫਿਰ ਵੀ ਸਤਿਗੁਰੂ ਦਾ ਬਚਨ ਹੈ, ਜੋ ਹਰ ਦਾਸਨ ਕੀ ਉਸਤਤ ਹੈ ਸਾ ਹਰ ਕੀ ਵਡਿਆਈ, ਹਰਿ ਆਪਣੀ ਵਡਿਆਈ ਭਾਵਦੀ ਜਨ ਕਾ ਜੈਕਾਰ ਕਰਾਈ। ਜਿਹੜੇ ਪਰਮੇਸ਼ਰ ਦੇ ਪਿਆਰੇ ਹਨ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਵੀ ਸੋਤਰਾ ਕਰ ਜਾਂਦੇ ਨੇ। ਸਫਲ ਜਨਮ ਹਰ ਜਨ ਕਾ ਉਪਜਿਆ, ਜਿਨ ਕੀਨੋ ਸੌਤ ਵਿਧਾਤਾ। ਮਹਾਂਪੁਰਖਾਂ ਦੀ ਭਗਤੀ ਸ਼ਕਤੀ ਕਿੰਨੀ ਮਹੱਤਵਪੂਰਨ ਸੀ। ਦਾਸ ਇੱਕ ਛੋਟੀ ਜਿਹੀ ਘਟਨਾ ਬਿਆਨ ਕਰੇਗਾ।
ਵੱਡੇ ਮਹਾਂਪੁਰਖ ਸੱਚਖੰਡ ਵਾਸੀ ਪੰਥ ਰਤਨ ਸ਼੍ਰੀ ਮਾਨ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂਵਾਲੇ, ਉਹਨਾਂ ਦੇ ਵਿਦਿਆਰਥੀ ਸਨ ਗਿਆਨੀ ਭਗਵੰਤ ਸਿੰਘ ਜੀ ਚੈੜੀਆਂ ਵਾਲੇ, ਤੇ ਉਹ ਕਲਕੱਤੇ ਰਹਿਣ ਲੱਗ ਪਏ ਸਨ। ਇੱਕ ਵਾਰ ਉਹਨਾਂ ਦੇ ਮਨ ਦੇ ਵਿੱਚ ਖਿਆਲ ਆਇਆ ਵੀ ਮਹਾਂਪੁਰਖਾਂ ਦੇ ਦਰਸ਼ਨ ਕਰਨ ਵਾਸਤੇ ਭਿੰਡਰਾਂ ਜਾਣਾ। ਪਹਿਲਾਂ ਉਹ ਦਾਸ ਕੋਲ ਬੱਧਨੀ ਕਲਾਂ ਆ ਗਏ, ਨਾਲ ਉਹਨਾਂ ਦਾ ਭੁਝੰਗੀ ਵੀ ਸੀ। ਉਹਨਾਂ ਦੇ ਮਨ ਦੇ ਵਿੱਚ ਖਿਆਲ ਸੀ ਕਿ ਅਸੀਂ ਜਦੋਂ ਭਿੰਡਰਾਂ ਜਾਵਾਂਗੇ ਤੇ ਮਹਾਂਪੁਰਖਾਂ ਦੀ ਫੋਟੋ ਖਿੱਚਣੀ ਹੈ। ਇੱਕ ਨਵਾਂ ਕੈਮਰਾ ਵੀ ਨਾਲ ਲੈ ਕੇ ਆਏ। ਜਦੋਂ ਦਾਸ ਨੂੰ ਆ ਕੇ ਬੱਧਨੀ ਮਿਲੇ, ਉਹਨਾਂ ਨੇ ਭਿੰਡਰਾਂ ਆਉਣ ਦਾ ਪ੍ਰੋਗਰਾਮ ਉਹ ਲਿਖਿਆ। ਕਹਿਣ ਲੱਗੇ, ਤੁਸੀਂ ਵੀ ਸਾਡੇ ਨਾਲ ਚੱਲੋ। ਦਾਸ ਵੀ ਉਹਨਾਂ ਦੇ ਨਾਲ ਇਸੇ ਸਥਾਨ ਗੁਰਦੁਆਰਾ ਅਖੰਡ ਪ੍ਰਕਾਸ਼ ਭਿੰਡਰ ਕਲਾਂ ਵਿਖੇ ਆਇਆ। ਜਦੋਂ ਇੱਥੇ ਆਏ, ਉਹਨਾਂ ਨੇ ਆਪਣੇ ਭੁਝੰਗੀ ਨੂੰ ਇਸ਼ਾਰਾ ਕੀਤਾ ਵੀ ਅਸੀਂ ਜਦੋਂ ਫਤਿਹ ਬੁਲਾਵਾਂਗੇ, ਮਹਾਂਪੁਰਖਾਂ ਨੂੰ ਮਿਲਾਂਗੇ, ਤਾਂ ਉਸ ਵੇਲੇ ਫੋਟੋ ਖਿੱਚਣੀ ਹੈ। ਹੁਣ ਭੁਝੰਗੀ ਨੇ ਤੇ ਜਿਵੇਂ ਸਿਖਾਇਆ ਸੀ ਉਵੇਂ ਹੀ ਕਰਨਾ ਸੀ। ਤੇ ਜਦੋਂ ਅਸੀਂ ਮਹਾਂਪੁਰਖਾਂ ਨੂੰ ਆ ਕੇ ਫਤਿਹ ਬੁਲਾਈ ਤੇ ਕੁਛ ਬਚਨ ਬਿਲਾਸ ਹਾਲੇ ਆਰੰਭ ਹੀ ਹੋਣ ਲੱਗੇ ਸਨ, ਉਸ ਭੁਝੰਗੀ ਨੇ ਕੈਮਰਾ ਕਲਿੱਕ ਕੀਤਾ ਤੇ ਮਹਾਂਪੁਰਖ ਉਸੇ ਵੇਲੇ ਆਪਣੇ ਕਮਰੇ ਵੱਲ ਨੂੰ, ਰਿਹਾਇਸ਼ ਵੱਲ ਨੂੰ ਚੱਲ ਪਏ। ਉਹ ਫਿਰ ਵੀ ਇਸ ਇਸ਼ਾਰੇ ਨੂੰ ਸਮਝ ਸਕੇ ਵੀ ਮਹਾਂਪੁਰਖ ਇਸ ਗੱਲ ਤੋਂ ਨਾਰਾਜ਼ ਨੇ। ਦਾਸ ਨੇ ਆਖਿਆ ਵੀ ਸੀ ਵੀ ਮਹਾਂਪੁਰਖ ਫੋਟੋਆਂ ਜਾਂ ਮੋਮੀਆਂ ਦੇ ਖਿਲਾਫ ਨੇ, ਤੁਸੀਂ ਇਹ ਕੰਮ ਉੱਥੇ ਨਹੀਂ ਕਰਨਾ, ਪਰ ਉਹ ਨਹੀਂ ਟਲੇ। ਫਿਰ ਉਹਨਾਂ ਦੇ ਪਿੱਛੇ ਹੀ ਗਿਆਨੀ ਜੀ ਵੀ ਉਹਨਾਂ ਦਾ ਭੁਝੰਗੀ ਤੇ ਦਾਸ ਜਿੱਥੇ ਰਿਹਾਇਸ਼ੀ ਕਮਰੇ ਨੇ ਉਹਨਾਂ ਦੇ ਅੰਦਰ ਚਲੇ ਗਏ। ਉਹਨਾਂ ਨੇ ਭੁਝੰਗੀ ਨੂੰ ਫਿਰ ਇਸ਼ਾਰਾ ਕੀਤਾ, ਕਹਿਣ ਲੱਗੇ ਤੂੰ ਹੁਣ ਫੇਰ ਇੱਕ ਵਾਰੀ ਫੋਟੋ ਖਿੱਚ ਲੈ। ਉਸ ਭੁਝੰਗੀ ਨੇ ਦੂਜੀ ਵਾਰੀ ਫਿਰ ਇਹ ਕੋਸ਼ਿਸ਼ ਕੀਤੀ। ਇਹ ਦਾਸ ਦੀ ਅੱਖੀਂ ਡਿੱਠੀ ਘਟਨਾ ਹੈ ਜੋ ਬਿਆਨ ਕਰ ਰਿਹਾ ਹੈ। ਉਸ ਵੇਲੇ ਮਹਾਂਪੁਰਖਾਂ ਦੇ ਮੁਖੋਂ ਸੁਭਾਵਿਕ ਬਚਨ ਨਿਕਲੇ, ਕਹਿੰਦੇ ਹੁਣ ਸ਼ਰਾਰਤ ਕਰਨੋਂ ਹਟਦੇ ਨਹੀਂ, ਜਦੋਂ ਸਿਰ ਤੇ ਪੈਂਦੀ ਹੈ ਤੇ ਫੇਰ ਭੱਜਦੇ ਹੈ।
ਜਦੋਂ ਇੰਨੇ ਬਚਨ ਕਹੇ ਦਾਸ ਨੂੰ ਤੇ ਉਸੇ ਵੇਲੇ ਪਤਾ ਲੱਗ ਗਿਆ ਵੀ ਇਹਨਾਂ ਨੇ ਨਾ ਦਾਸ ਦੀ ਬੇਨਤੀ ਮੰਨੀ ਤੇ ਨਾ ਹੀ ਮਹਾਂਪੁਰਖਾਂ ਦੀ ਇੱਛਾ ਨੂੰ ਪ੍ਰਵਾਨ ਕੀਤਾ ਤੇ ਆਪਣੀ ਮਰਜ਼ੀ ਨਾਲ ਸਾਰਾ ਕੁਝ ਕੀਤਾ, ਤੇ ਹੁਣ ਕੁਛ ਨਾ ਕੁਛ ਭਾਣਾ ਤੇ ਵਰਤੇਗਾ। ਇਸ ਤੋਂ ਬਾਅਦ ਮਹਾਂਪੁਰਖਾਂ ਨੂੰ ਕੁਛ ਸਮਾਂ ਮਿਲ ਕੇ ਬੱਧਨੀ ਚਲੇ ਗਏ। ਬੱਧਨੀ ਤੋਂ ਫਿਰ ਉਹਨਾਂ ਨੇ ਆਪਣੇ ਨਗਰ ਵਿੱਚ ਜਾਣਾ ਸੀ। ਚੈੜੀਆਂ ਨਗਰ ਬਾਹਮਣ ਮਾਜਰੇ ਰੋਪੜ ਦੇ ਨੇੜੇ ਪੈ ਜਾਂਦਾ ਹੈ। ਤੇ ਉਹ ਜਦੋਂ ਇੱਥੋਂ ਗਏ, ਮੋਰਿੰਡੇ ਸ਼ਹਿਰ ਦੇ ਨੇੜੇ ਇੱਕ ਨਗਰ ਸੀ, ਉੱਥੇ ਉਹ ਆਪਣਾ ਮੋਟਰਸਾਈਕਲ ਖੜ੍ਹਾ ਕੇ ਆਏ। ਇਹਨਾਂ ਦੇ ਜਾਣ ਤੋਂ ਪਹਿਲਾਂ ਉੱਥੇ ਪੁਲਿਸ ਦਾ ਛਾਪਾ ਪੈ ਗਿਆ ਤੇ ਉਸ ਘਰ ਦੇ ਵਿੱਚ ਜਿਹੜੇ ਸਿੰਘ ਸਨ ਉਹਨਾਂ ਨੂੰ ਵੀ ਗ੍ਰਿਫਤਾਰ ਕਰਕੇ ਲੈ ਗਏ ਤੇ ਨਾਲ ਹੀ ਮੋਟਰਸਾਈਕਲ ਵੀ ਕਿਸ ਦਾ ਹੈ ਉਹ ਵੀ ਨਾਲ ਹੀ ਲੈ ਗਏ। ਮਹਾਂਪੁਰਖਾਂ ਦਾ ਬਚਨ ਸਾਧੂ ਬੋਲੇ ਸਹਿਜ ਸੁਭਾਏ, ਸਾਧ ਕਾ ਬੋਲਿਆ ਬਿਰਥਾ ਨਾ ਜਾਏ। ਹੁਣ ਮਹਾਂਪੁਰਖਾਂ ਦੇ ਬਚਨ ਤਾਂ ਅਟਲ ਹੁੰਦੇ ਨੇ, ਭਾਵੇਂ ਸੁਭਾਵਿਕ ਹੀ ਕੁਛ ਕਹਿ ਦੇਣ। ਫਿਰ ਉਸ ਤੋਂ ਬਾਅਦ ਮੋਟਰਸਾਈਕਲ ਲੈਣ ਵਾਸਤੇ ਕਦੇ ਰਾੜਾ ਸਾਹਿਬ ਮਹਾਂਪੁਰਖਾਂ ਕੋਲ ਗਏ, ਕਦੇ ਕਿਸੇ ਕੋਲ ਜਾ ਕੇ ਸਿਫਾਰਸ਼ਾਂ ਕੀਤੀਆਂ। ਇੱਕ ਮਹੀਨਾ ਉਹਨਾਂ ਨੂੰ ਮੋਟਰਸਾਈਕਲ ਲੈਣ ਵਾਸਤੇ ਸਮਾਂ ਬਤੀਤ ਕਰਨਾ ਪਿਆ। ਫਿਰ ਕਲਕੱਤੇ ਚਲੇ ਗਏ। ਉੱਥੇ ਉਹਨਾਂ ਦਾ ਟੈਂਕੀਆਂ ਦਾ ਬਿਜ਼ਨਸ ਸੀ, ਉਹ ਤੇਲ ਦੀ ਢੋਆ ਢੁਆਈ ਕਰਦੇ ਸਨ, ਟਰਾਂਸਪੋਰਟਰ ਦਾ ਕੰਮ ਸੀ। ਜਦੋਂ ਉੱਥੇ ਗਏ, ਉੱਥੇ ਕਿਸੇ ਗੱਡੀ ਦਾ ਐਕਸੀਡੈਂਟ ਹੋ ਗਿਆ, ਕਿਸੇ ਦਾ ਚਲਾਨ ਕੱਟਿਆ ਗਿਆ। ਦੋ ਤਿੰਨ ਮਹੀਨੇ ਉਹਨਾਂ ਦਾ ਇੰਨਾ ਬੁਰਾ ਹਾਲ ਹੋ ਗਿਆ। ਉਸ ਤੋਂ ਬਾਅਦ ਭੁਝੰਗੀ ਨੇ ਆਪਣੇ ਪਿਤਾ ਗਿਆਨੀ ਭਗਵੰਤ ਸਿੰਘ ਹੋਰਾਂ ਨੂੰ ਆਖਿਆ ਕਿ ਡੈਡੀ, ਆਪਾਂ ਨੂੰ ਮਹਾਂਪੁਰਖਾਂ ਨੇ ਬਚਨ ਕੀਤੇ ਸੀ, ਆਪਣੇ ਤੋਂ ਗਲਤੀ ਹੋਈ ਹੈ ਤੇ ਆਪਾਂ ਉੱਥੇ ਜਾ ਕੇ ਮੁਆਫੀ ਮੰਗੀਏ। ਗਿਆਨੀ ਜੀ ਕਹਿਣ ਲੱਗੇ, ਨਹੀਂ, ਇਹ ਸੁੱਤੇ ਸਿੱਧ ਹੀ ਹੁੰਦਾ ਹੈ, ਆਪਣੇ ਆਪ ਠੀਕ ਹੋ ਜਾਵੇਗਾ। ਫਿਰ ਉਸ ਭੁਝੰਗੀ ਨੇ ਆਪਣੀ ਮਾਤਾ ਨੂੰ ਦੱਸਿਆ। ਮਾਤਾ ਕਹਿਣ ਲੱਗੀ, ਜੇ ਮਹਾਂਪੁਰਖਾਂ ਦੇ ਬਚਨ ਹੋ ਚੁੱਕੇ ਨੇ, ਤੁਸੀਂ ਗਲਤੀ ਕੀਤੀ ਉਹਦੀ ਜਾ ਕੇ ਮੁਆਫੀ ਮੰਗ ਲਵੋ। ਉਹ ਅੱਗੋਂ ਗਿਆਨੀ ਜੀ ਕਹਿਣ ਲੱਗੇ, ਮੇਰੇ ਵੱਲੋਂ ਤੂੰ ਹੀ ਜਾਇਆ, ਫਿਰ ਉਹ ਬੀਬੀ ਇੱਥੇ ਆਈ, ਪਹਿਲਾਂ ਬੱਧਨੀ ਆਈ, ਮੈਨੂੰ ਕਹਿੰਦੇ ਤੁਸੀਂ ਮੇਰੇ ਨਾਲ ਚਲੋ ਭਿੰਡਰਾਂ। ਦਾਸ ਨੇ ਉਸ ਬੀਬੀ ਨੂੰ ਬੇਨਤੀ ਕੀਤੀ, ਅੱਗੇ ਗਿਆਨੀ ਜੀ ਉਹਨਾਂ ਨੇ ਦਾਸ ਦਾ ਕਹਿਣਾ ਨਹੀਂ ਮੰਨਿਆ, ਹੁਣ ਤੁਸੀਂ ਮੈਨੂੰ ਨਾਲ ਲੈ ਕੇ ਜਾਣਾ ਚਾਹੁੰਦੇ ਹੋ, ਹੁਣ ਮੈਂ ਨਾਲ ਨਹੀਂ ਜਾ ਸਕਦਾ। ਮਹਾਂਪੁਰਖਾਂ ਨੇ ਕਹਿਣਾ ਵੀ ਸਾਡਾ ਹੀ ਵਿਦਿਆਰਥੀ ਹੋ ਕੇ ਪਹਿਲਾਂ ਉਹਨਾਂ ਨੂੰ ਹੁਣ ਬਖਸ਼ਾਉਣ ਵਾਸਤੇ, ਮਾਫ ਕਰਾਉਣ ਵਾਸਤੇ ਵੀ ਨਾਲ ਲਈ ਆਉਂਦਾ, ਹੁਣ ਤੁਹਾਨੂੰ ਇਕੱਲਿਆਂ ਨੂੰ ਜਾਣਾ ਪੈਣਾ। ਜੇ ਤੁਸੀਂ ਮਾਫੀ ਮੰਗਣੀ ਹੈ ਉੱਥੇ ਫਿਰ ਆਪਣਾ ਕੋਈ ਬਹੁਤਾ ਸ਼ਾਨੀ ਸ਼ੌਕਤ ਦਿਖਾਉਣ ਦੀ ਲੋੜ ਨਹੀਂ ਹੁੰਦੀ, ਤੁਸੀਂ ਇਕੱਲੇ ਜਾਓ। ਫਿਰ ਉਹ ਬੀਬੀ ਸਿਦਕ ਵਾਲੀ ਸੀ, ਭਰੋਸੇ ਵਾਲੀ ਸੀ, ਬਾਣੀ ਪੜ੍ਹਨ ਵਾਲੀ ਸੀ, ਜੀਵਨ ਵਾਲੀ ਸੀ। ਫਿਰ ਉਹ ਇਕੱਲੀ ਗਈ ਆ ਗਈ। ਇੱਥੇ ਆ ਕੇ ਭਾਈ ਸਾਧੂ ਸਿੰਘ ਜੀ ਗੜਵਈ ਸਨ, ਉਹਨਾਂ ਨੂੰ ਮਿਲੀ ਤੇ ਆ ਕੇ ਕਹਿਣ ਲੱਗੀ ਵੀ ਮੈਂ ਮਹਾਂਪੁਰਖਾਂ ਨੂੰ ਮਿਲਣਾ। ਉਹ ਕਹਿੰਦਾ ਮਹਾਂਪੁਰਖ ਤਾਂ ਮਿਲਦੇ ਨਹੀਂ। ਉਹ ਬੀਬੀ ਕਹਿਣ ਲੱਗੀ ਵੀ ਮੈਂ ਕਲਕੱਤੇ ਤੋਂ ਆਈ ਹਾਂ ਤੇ ਆਈ ਵੀ ਇਕੱਲੀ ਹਾਂ, ਤੇ ਮੈਂ ਜਿਹੜੀ ਗਿਆਨੀ ਜੀ ਤੋਂ ਗਲਤੀ ਹੋਈ ਹੈ ਜਾਂ ਮੇਰੇ ਭੁਜੰਗੀ ਤੋਂ, ਮੈਂ ਹੁਣ ਮੁਆਫੀ ਮੰਗਣੀ ਹੈ। ਤੇ ਉਹ ਗੜਵਈ ਕਹਿਣ ਲੱਗੇ ਨਹੀਂ, ਤੂੰ ਮਿਲ ਹੀ ਨਹੀਂ ਸਕਦੀ, ਤੂੰ ਚਲੀ ਜਾ। ਉਹ ਬੀਬੀ ਨੇ ਵੀ ਫਿਰ ਹੱਠ ਕੀਤਾ, ਕਹਿਣ ਲੱਗੇ ਮੈਨੂੰ ਚਾਹੇ ਇੱਥੇ ਦੋ ਦਿਨ ਚਾਰ ਦਿਨ ਵੀ ਰਹਿਣਾ ਪਵੇ, ਪਰ ਮੈਂ ਤੇ ਹੁਣ ਮਹਾਂਪੁਰਖਾਂ ਤੋਂ ਮੁਆਫੀ ਮੰਗ ਕੇ ਹੀ ਜਾਣਾ। ਥੋੜ੍ਹੇ ਚਿਰ ਬਾਅਦ ਮਹਾਂਪੁਰਖ ਆਪ ਹੀ ਆ ਗਏ। ਜਿਵੇਂ ਸਤਿਗੁਰੂ ਦੇ ਬਚਨ ਨੇ, ਘਟ ਘਟ ਕੇ ਅੰਤਰ ਕੀ ਜਾਣਤ, ਇਹ ਗੁਣ ਅਕਾਲ ਪੁਰਖ ਦਾ ਹੈ, ਪਰ ਮਹਾਂਪੁਰਖਾਂ ਦੇ ਵਿੱਚ ਵੀ ਉਹ ਗੁਣ ਆ ਜਾਂਦੇ ਨੇ। ਤੇ ਜਦੋਂ ਮਹਾਂਪੁਰਖ ਆਏ, ਪੁੱਛਣ ਲੱਗੇ ਬੀਬੀ ਕੌਣ ਹੈ? ਤੇ ਫਿਰ ਭਾਈ ਸਾਧੂ ਸਿੰਘ ਗੜਵਈ ਨੇ ਦੱਸਿਆ, ਕਹਿਣ ਲੱਗਾ ਮਹਾਰਾਜ ਗਿਆਨੀ ਭਗਵੰਤ ਸਿੰਘ ਜੀ ਚੜੀਆਂ ਵਾਲੇ, ਉਹਨਾਂ ਦੇ ਘਰੋਂ ਆਏ ਬੀਬੀ। ਮਹਾਂਪੁਰਖ ਕਹਿਣ ਲੱਗੇ ਬੀਬੀ ਕਿਵੇਂ ਆਈ ਹੈ? ਫਿਰ ਉਹ ਬੀਬੀ ਕਹਿਣ ਲੱਗੀ ਮਹਾਰਾਜ ਪਹਿਲਾਂ ਗਿਆਨੀ ਜੀ ਆਏ ਸੀ, ਮੇਰਾ ਭੁਝੰਗੀ ਆਇਆ ਸੀ, ਉਹਨਾਂ ਤੋਂ ਇਹ ਗਲਤੀ ਹੋ ਗਈ ਸੀ, ਉਹਨਾਂ ਨੇ ਤੁਹਾਡੀ ਇੱਛਾ ਤੇ ਤੁਹਾਡੀ ਆਗਿਆ ਤੋਂ ਬਿਨਾਂ ਫੋਟੋ ਖਿੱਚੀਆਂ ਤੇ ਤੁਹਾਡੇ ਬਚਨ ਹੋ ਗਏ ਵੀ ਹੁਣ ਤੁਸੀਂ ਸ਼ਰਾਰਤ ਕਰਦੇ ਹੋ, ਫਿਰ ਮੁੜ ਕੇ ਜਦੋਂ ਸਿਰ ਤੇ ਪੈਂਦੀ ਫਿਰ ਭੱਜੋਗੇ। ਹੁਣ ਸਾਨੂੰ ਭਾਜੜਾਂ ਪਈਆਂ ਹੋਈਆਂ ਨੇ, ਜਿਹੜੇ ਜਿਹੜੀ ਉਹਨਾਂ ਨੇ ਗਲਤੀ ਕੀਤੀ ਹੈ ਮੈਂ ਉਹਦੇ ਲਈ ਖਿਮਾ ਮੰਗਣ ਵਾਸਤੇ ਹੀ ਆਈ ਹਾਂ, ਮੁਆਫੀ ਮੰਗਣ ਵਾਸਤੇ ਆਈ ਹਾਂ, ਤੁਸੀਂ ਮਾਫ ਕਰ ਦਿਓ। ਮਹਾਂਪੁਰਖ ਬੀਬੀ ਦੇ ਬਚਨ ਸੁਣ ਕੇ ਥੋੜ੍ਹਾ ਜਿਹਾ ਭਾਵੁਕ ਜਿਹੇ ਹੋਏ, ਕਹਿਣ ਲੱਗੇ ਬੀਬੀ ਸਾਨੂੰ ਤੇ ਪਤਾ ਨਹੀਂ ਇਹ ਘਟਨਾ ਕਦੋਂ ਹੋਈ, ਕਿਵੇਂ ਹੋਈ, ਸਾਨੂੰ ਤੇ ਕੁਛ ਯਾਦ ਨਹੀਂ। ਉਹ ਬੀਬੀ ਕਹਿਣ ਲੱਗੀ ਤੁਹਾਨੂੰ ਭਾਵੇਂ ਯਾਦ ਹੈ ਜਾਂ ਨਹੀਂ, ਕਿਉਂਕਿ ਮਹਾਂਪੁਰਖ ਤਾਂ ਸੁਭਾਵਿਕ ਬਚਨ ਕਰਦੇ ਨੇ, ਸੁਭਾਵਿਕ ਬਚਨ ਤੁਹਾਡਾ ਹੋ ਗਿਆ, ਇਸ ਲਈ ਹੁਣ ਤੁਸੀਂ ਕਿਰਪਾ ਕਰੋ, ਸਾਡੀ ਗੱਡੀ ਲੀਹ ਤੇ ਆ ਜਾਵੇ, ਸਾਡਾ ਬਿਜ਼ਨਸ ਠੱਪ ਹੋ ਗਿਆ, ਉਹ ਸਹੀ ਸਲਾਮਤ ਚੱਲ ਪਵੇ, ਤੁਸੀਂ ਹੁਣ ਕਿਰਪਾ ਕਰੋ। ਫਿਰ ਮਹਾਂਪੁਰਖ ਕੁਛ ਸਮਾਂ ਸੋਚ ਵਿਚਾਰ ਕੇ ਕਹਿਣ ਲੱਗੇ, ਬੀਬੀ ਜੀ ਫਿਰ ਤੁਸੀਂ ਇਉਂ ਕਰੋ, ਇਹ ਤੁਹਾਡੇ ਮਨ ਉਤੇ ਬੋਝ ਹੈ, ਤੁਸੀਂ ਆਪਣੇ ਘਰ ਜਾ ਕੇ ਸਹਿਜ ਪਾਠ ਕਰੋ ਤੇ ਸਹਿਜ ਪਾਠ ਕਰਕੇ ਭੋਗ ਪਾਓ, ਅਰਦਾਸ ਕਰੋ, ਤੁਹਾਡੇ ਮਨ ਦਾ ਬੋਝ ਦੂਰ ਹੋ ਜਾਵੇਗਾ। ਬੀਬੀ ਨੇ ਆਖਿਆ ਸਤ ਬਚਨ। ਇੰਨੇ ਬਚਨ ਹੋਏ। ਉਸ ਤੋਂ ਬਾਅਦ ਬੀਬੀ ਆਪਣੇ ਘਰ ਕਲਕੱਤੇ ਪਹੁੰਚ ਗਈ। ਉੱਥੇ ਜਾ ਕੇ ਉਹਨੇ ਸਹਿਜ ਪਾਠ ਕੀਤਾ ਤੇ ਸਹਿਜ ਪਾਠ ਪਾ ਕੇ ਭੋਗ ਵੀ ਪਾਇਆ ਤੇ ਭੋਗ ਤੋਂ ਉਪਰੰਤ ਫਿਰ ਮਹਾਂਪੁਰਖਾਂ ਦਾ ਬਚਨ ਮੰਨਿਆ, ਉਹਨਾਂ ਦਾ ਬਿਜ਼ਨਸ ਵੀ ਠੀਕ ਹੋਣਾ ਸ਼ੁਰੂ ਹੋ ਗਿਆ ਤੇ ਬਾਕੀ ਵੀ ਘਰ ਦੇ ਵਿੱਚ ਸੁੱਖ ਸ਼ਾਂਤੀ ਤੇ ਚਹਿਲ ਪਹਿਲ ਆਰੰਭ ਹੋ ਗਈ। ਹੁਣ ਉਹ ਜਿਸ ਕੈਮਰੇ ਦੇ ਨਾਲ ਫੋਟੋਆਂ ਫੋਟੋਆਂ ਖਿੱਚੀਆਂ ਸਨ, ਉਹਦਾ ਕੀ ਹਾਲ ਹੋਇਆ, ਉਹਦੀ ਕੀ ਕੀ ਸਮਾਚਾਰ ਹੋਇਆ, ਉਹ ਗਿਆਨੀ ਜੀ ਨੇ ਖੁਦ ਦੱਸਿਆ। ਉਹ ਕਹਿਣ ਲੱਗੇ, ਜਦੋਂ ਮੈਂ ਉਹ ਕੈਮਰਾ ਨਵਾਂ ਲੈ ਕੇ ਆਇਆ ਤੇ ਮੈਂ ਉਹਦੇ ਨਾਲ ਫੋਟੋਆਂ ਖਿੱਚੀਆਂ ਤੇ ਜਦੋਂ ਮੈਂ ਉੱਥੇ ਜਾ ਕੇ ਉਸ ਕੈਮਰੇ ਦੀ ਰੀਲ ਨੂੰ ਉਦੋਂ ਵਿੱਚ ਧੁਆ ਕੇ ਫੋਟੋਆਂ ਕੱਢਣੀਆਂ ਪੈਂਦੀਆਂ ਸੀ, ਕਿਸੇ ਉਹ ਕਾਰੀਗਰ ਨੂੰ, ਫੋਟੋਗ੍ਰਾਫਰ ਨੂੰ ਜਾ ਕੇ ਆਖਿਆ ਵੀ ਤੁਸੀਂ ਆਹ ਸਾਨੂੰ ਫੋਟੋਆਂ ਤਿਆਰ ਕਰਕੇ ਦਿਓ। ਉਹ ਕਹਿੰਦਾ ਇਹਦੇ ਵਿੱਚ ਤਾਂ ਸਾਰੀਆਂ ਫੋਟੋਆਂ ਹੀ ਵੀ ਹੈ ਨਹੀਂ, ਇਹ ਤੇ ਬਿਲਕੁਲ ਕਲੀਅਰ ਪਈ ਹੈ, ਇਹ ਇਹ ਫੋਟੋਆਂ ਤਿਆਰ ਕਿਵੇਂ ਹੋਣਗੀਆਂ? ਕਹਿਣ ਤੋਂ ਭਾਵ ਮਹਾਂਪੁਰਖਾਂ ਨੇ ਕਿਹਾ ਸੀ ਫੋਟੋ ਨਹੀਂ ਖਿੱਚਣੀ, ਉਹਨਾਂ ਨੇ ਗਲਤੀ ਕੀਤੀ, ਉਹ ਕੈਮਰਾ ਹੀ ਸਾਰਾ ਨਕਾਰਾ ਹੋ ਗਿਆ, ਫੋਟੋ ਨਹੀਂ ਖਿੱਚੀ ਗਈ ਉਸ ਤੋਂ। ਫਿਰ ਉਸ ਤੋਂ ਬਾਅਦ ਗਿਆਨੀ ਜੀ ਨੇ ਹੋਰ ਨਵੀਂ ਘਟਨਾ ਨਾਲ ਦੱਸੀ। ਇੱਕ ਦੋ ਦੜੇ ਵਾਲੇ ਕੋਈ ਜਥੇ ਦਾ ਸਿੰਘ ਸੀ ਤੇ ਉਹ ਆਇਆ ਉਹਨਾਂ ਦੇ ਘਰ ਤੇ ਉਹਨਾਂ ਨੇ ਦੱਸਿਆ ਵੀ ਕੈਮਰਾ ਵੀ ਨਵਾਂ ਹੈ, ਨੁਕਸ ਵੀ ਕੋਈ ਨਹੀਂ, ਪਰ ਇਹ ਫੋਟੋ ਨਹੀਂ ਖਿੱਚਦਾ। ਉਹ ਕਹਿੰਦਾ ਇਹ ਹੋ ਹੀ ਨਹੀਂ ਸਕਦਾ, ਕੈਮਰਾ ਸਹੀ ਹੋਵੇ ਫੋਟੋ ਨਾ ਖਿੱਚੇ। ਉਹ ਕਹਿੰਦੇ ਨਹੀਂ ਖਿੱਚਦਾ। ਆਇਆ, ਉਹ ਕਹਿੰਦੇ ਕੈਮਰੇ ਵਿੱਚ ਕੋਈ ਨੁਕਸ ਨਹੀਂ ਤੇ ਉਹਨੇ ਫੋਟੋ ਖਿੱਚਣੀ ਬੰਦ ਕਰ ਦਿੱਤੀ ਹੈ। ਉਹ ਕਹਿੰਦਾ ਫਿਰ ਮੈਂ ਟਰਾਈ ਕਰਕੇ ਦੇਖਦਾ। ਕਈਆਂ ਨੂੰ ਥੋੜ੍ਹਾ ਜਿਹਾ ਹੁੰਦਾ ਹੈ ਨਾ ਵੀ ਅਸੀਂ ਵੀ ਭਜਨ ਬੰਦਗੀ ਕਰਦੇ ਹਾਂ, ਵੀ ਸਾਡੇ ਵਿੱਚ ਵੀ ਕੋਈ ਨਾ ਕੋਈ ਪਾਵਰ ਆ ਗਈ ਹੈ। ਉਹਨੇ ਫਿਰ ਉਹੀ ਕੈਮਰਾ ਲੈ ਕੇ ਫੋਟੋਗ੍ਰਾਫਰ ਕੋਲ ਗਿਆ, ਨਵੀਂ ਰੀਲ ਪਵਾਈ ਤੇ ਫਿਰ ਗੁਰੂ ਮਹਾਰਾਜ ਦੇ ਸਨਮੁਖ ਲਿਆ ਕੇ ਰੱਖਿਆ ਕੈਮਰਾ ਤੇ ਦੋ ਘੰਟੇ ਕੀਤਾ ਸਿਮਰਨ। ਫਿਰ ਉਹ ਕੈਮਰਾ ਚੁੱਕਿਆ, ਕਹਿਣ ਲੱਗਾ ਵੀ ਹੁਣ ਤੇ ਕੈਮਰਾ ਫੋਟੋ ਖਿੱਚੇਗਾ। ਹਰ ਇੱਕ ਨੂੰ ਆਪਣੀ ਭਗਤੀ ਸ਼ਕਤੀ ਦਾ ਮਾਣ ਹੁੰਦਾ।
ਤੇ ਜਦੋਂ ਉਹਨੇ ਫੋਟੋ ਕਲਿੱਕ ਕੀਤੀ, ਪਰ ਕੈਮਰੇ ਨੇ ਜਵਾਬ ਦਿੱਤਾ, ਫੋਟੋ ਨਹੀਂ ਖਿੱਚੀ। ਫਿਰ ਉਹਦੇ ਮੂੰਹੋਂ ਵੀ ਇਹੀ ਬਚਨ ਨਿਕਲਿਆ, ਕਹਿਣ ਲੱਗਾ ਵੀ ਉਹਨਾਂ ਮਹਾਂਪੁਰਖਾਂ ਦੀ ਬਹੁਤ ਜ਼ਿਆਦਾ ਭਗਤੀ ਸ਼ਕਤੀ ਹੈ, ਇਸ ਕਰਕੇ ਉਹਨਾਂ ਦੇ ਸਾਹਮਣੇ ਕਿਸੇ ਹੋਰ ਦੀ ਪੇਸ਼ ਨਹੀਂ ਜਾ ਸਕਦੀ। ਇਸ ਵਾਸਤੇ ਉਹ ਮਹਾਂਪੁਰਖ ਜਿਨ੍ਹਾਂ ਦੀ ਪ੍ਰਭ ਜੀ ਬਸੈ ਸਾਧ ਕੀ ਰਸਨਾ, ਉਹਨਾਂ ਦੀ ਰਸਨਾ ਤੇ ਪਰਮੇਸ਼ਰ ਵਸ ਰਿਹਾ ਸੀ। ਫਿਰ ਮਹਾਂਪੁਰਖ ਇਹ ਵੀ ਕਹਿੰਦੇ ਸਨ ਤੇ ਤਿੰਨ ਥਾਂ ਤੇ ਮਹਾਂਪੁਰਖਾਂ ਤੇ ਪਰਮੇਸ਼ਰ ਵਸਦਾ ਹੈ। ਇੱਕ ਤਾਂ ਉਹਨਾਂ ਦੇ ਹਿਰਦੇ ਵਿੱਚ ਵਸਦਾ ਸਾਡੇ ਵੀ ਹੈ, ਪਰ ਸਾਡੇ ਗੁਪਤ ਰੂਪ ਹੋ ਕੇ ਵਰਤ ਰਿਹਾ ਹੈ। ਘਟ ਘਟ ਮੈਂ ਹਰ ਜੂ ਬਸੈ, ਪਰ ਮਹਾਂਪੁਰਖਾਂ ਦੇ ਅੰਤਰ ਆਤਮਾ ਵਾਹਿਗੁਰੂ ਸਾਖਿਆਤਕਾਰ ਹੋ ਕੇ ਵਸਦਾ। ਦੂਸਰਾ, ਜੇਤਾ ਪੇਖਣ ਤੇਤਾ ਧਿਆਨ, ਜਤਰ ਜਤਰ ਮਨੋ ਜਾਤੀ ਤਤਰ ਤਤਰ ਬ੍ਰਹਮ ਦ੍ਰਿਸ਼ਟਾਤੀ। ਸੰਤ ਹਰੀ ਸਿੰਘ ਜੀ ਮਹਾਂਪੁਰਖਾਂ ਦੀ ਦ੍ਰਿਸ਼ਟੀ ਦਾ ਜ਼ਿਕਰ ਕਰ ਰਹੇ ਸਨ। ਮਹਾਂਪੁਰਖਾਂ ਦੇ ਨੇਤਰਾਂ ਵਿੱਚ ਵੀ ਪਰਮੇਸ਼ਰ ਵਸਦਾ ਹੈ। ਤੀਜਾ, ਮਹਾਂਪੁਰਖਾਂ ਦੀ ਰਸਨਾ ਤੇ ਵਾਹਿਗੁਰੂ ਵਸਦਾ। ਜਿਸ ਉੱਤੇ ਦ੍ਰਿਸ਼ਟੀ ਵੀ ਪੈ ਜਾਵੇ ਉਹਦਾ ਵੀ ਜੀਵਨ ਸਫਲ ਕਰ ਦਿੰਦੇ ਹਨ। ਜਿਹਨੂੰ ਕੋਈ ਬਚਨ ਕਹਿ ਦੇਣ, ਸਾਧ ਬਚਨ ਅਟਲਾਦਾ, ਉਹ ਵੀ ਅਟਲ ਹੋ ਜਾਂਦਾ ਹੈ। ਜੇ ਕਿਸੇ ਨੂੰ ਆਪਣੇ ਦਿਲੋਂ ਕੋਈ ਆਪਣੀ ਅਸੀਸ ਆਸ਼ੀਰਵਾਦ ਦੇ ਦੇਣ ਤੇ ਉਹਦਾ ਵੀ ਬੇੜਾ ਪਾਰ ਹੋ ਜਾਂਦਾ ਹੈ। ਐਸੇ ਮਹਾਂਪੁਰਖਾਂ ਦੀ ਮਹਿਮਾ ਕੀ ਬਿਆਨ ਕੀਤੀ ਜਾ ਸਕਦੀ ਹੈ। ਤੇ ਉਹਨਾਂ ਮਹਾਂਪੁਰਖਾਂ ਨੇ ਜੋ ਬਚਨ ਕੀਤੇ ਸਨ ਉਹਦੇ ਅਨੁਸਾਰ ਜੋ ਸੰਗਤ ਨੇ ਫੈਸਲਾ ਕੀਤਾ ਹੈ ਤੇ ਉਹਦੇ ਲਈ ਦਾਸ ਵੀ ਆਪਣੀ ਸਹਿਮਤੀ ਪ੍ਰਗਟਾਉਂਦਾ ਹੈ। ਤੇ ਬਾਕੀ ਇਸ ਦੇ ਨਾਲ ਨਾਲ ਮੈਂ ਇਹ ਵੀ ਬੇਨਤੀ ਕਰਨੀ ਚਾਹਾਂਗਾ, ਸੰਤ ਗਿਆਨੀ ਕਪੂਰ ਸਿੰਘ ਜੀ ਮਹੰਤ ਜੀ, ਉਹ ਵੀ ਸਾਡੇ ਸੀਨੀਅਰ ਨੇ, ਮਹਾਂਪੁਰਖਾਂ ਦੇ ਵਿਦਿਆਰਥੀ ਨੇ, ਸਾਡੇ ਵੱਡੇ ਗੁਰੂ ਭਾਈ ਵੀ ਨੇ, ਉਹਨਾਂ ਦਾ ਵੀ ਮਾਨ ਸਨਮਾਨ ਆਪਾਂ ਕਾਇਮ ਰੱਖਣਾ ਤੇ ਬਾਕੀ ਜਿਹੜੀ ਮਹਾਂਪੁਰਖਾਂ ਨੇ ਬਚਨ ਕੀਤਾ ਉਹਦੇ ਉੱਤੇ ਵੀ ਫੁੱਲ ਚੜਾਉਣੇ ਨੇ। ਤੇ ਇਸੇ ਇੰਨੀ ਬੇਨਤੀ ਕਰਕੇ ਦਾਸ ਸਮੂਹ ਸੰਗਤ ਦਾ ਤੇ ਖਾਲਸਾ ਪ੍ਰਬੰਧਕ ਜਥੇ ਦਾ, ਸੰਤ ਗਿਆਨੀ ਕਪੂਰ ਸਿੰਘ ਜੀ ਦਾ ਤੇ ਸਾਰੇ ਸੇਵਾਦਾਰਾਂ ਦਾ ਹਾਰਦਿਕ ਧੰਨਵਾਦ ਕਰਦਾ। ਹੋਈਆਂ ਭੁੱਲਾਂ ਚੁੱਕਾਂ ਲਈ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।